ਇਲਾਕੇ ਭਰ ਦੇ ਮੁਸਲਿਮ ਭੈਣ ਭਰਾਵਾਂ ਵੱਲੋਂ ਈਦ ਉਲ ਫਿਤਰ ਦਾ ਤਿਉਹਾਰ ਪੂਰੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਸੇ ਲੜੀ ਤਹਿਤ ਅੱਜ ਮੁਸਲਿਮ ਭਾਈਚਾਰੇ ਨੇ ਵੀ ਕਪੂਰਥਲਾ ਮਸਜਿਦ ਵਿੱਚ ਈਦ ਉਲ ਫਿਤਰ ਦੀ ਨਮਾਜ਼ ਅਦਾ ਕੀਤੀ ਅਤੇ ਇੱਕ ਦੂਜੇ ਨੂੰ ਈਦ ਦੀ ਮੁਬਾਰਕਬਾਦ ਦਿੱਤੀ। ਇਸ ਦੌਰਾਨ ਸੈਂਕੜੇ ਮੁਸਲਿਮ ਧਰਮ ਦੇ ਲੋਕਾਂ ਨੇ ਇਕੱਠੇ ਹੋ ਕੇ ਖੁਸ਼ੀ ਦੇ ਮਾਹੌਲ ਵਿੱਚ ਨਮਾਜ਼ ਅਦਾ ਕੀਤੀ। ਇਸ ਮੌਕੇ ਗੱਲਬਾਤ ਦੌਰਾਨ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਦੱਸਿਆ ਕਿ ਉਹ ਹਰ ਸਾਲ ਇਸ ਤਿਉਹਾਰ ਦੀ ਬੜੀ ਧੂਮ-ਧਾਮ ਨਾਲ ਉਡੀਕ ਕਰਦੇ ਹਨ ਅਤੇ ਫਿਰ 30 ਦਿਨ ਬਾਅਦ ਰੋਜ਼ੇ ਅਤੇ 30 ਤਰਾਵੀਆਂ ਤੋਂ ਬਾਅਦ ਲੋਕ ਨਮਾਜ਼ ਅਦਾ ਕਰਦੇ ਹਨ, ਜਿਸ ਰਾਹੀਂ ਉਹ ਇਸ ਤਿਉਹਾਰ ਨੂੰ ਮਜ਼ਬੂਤ ਕਰਨ ਲਈ ਅੱਲਾ ਅੱਗੇ ਪ੍ਰਾਰਥਨਾ ਕਰਦੇ ਹਨ। ਹਰ ਪਾਸੇ ਸ਼ਾਂਤੀ ਅਤੇ ਭਾਈਚਾਰੇ ਦਾ ਬੰਧਨ ਬਣਿਆ ਰਹੇ। ਕਪੂਰਥਲਾ ਤੋਂ ਅਜੇ ਸੱਭਰਵਾਲ ਦੀ ਰਿਪੋਰਟ।
ਦੇਖੋ ਜੀ, ਸਾਡਾ ਮਾਹ ਰਮਜ਼ਾਨ ਮੁਬਾਰਕ ਦਾ ਇੱਕ ਮਹੀਨਾ ਆਉਂਦਾ, ਪਵਿੱਤਰ ਮਹੀਨਾ, ਜਿਹਦੇ ਵਿੱਚ ਅਸੀਂ ਰੋਜ਼ੇ ਰੱਖਦੇ ਆ। ਉਹ ਇੱਕ ਮਹੀਨੇ ਦਾ ਹੁੰਦਾ। ਉਸ ਤੋਂ ਬਾਅਦ ਸਾਡੀ ਈਦ ਉਲ ਫਿਤਰ ਆਉਂਦੀ ਆ, ਇਸ ਤੋਂ ਬਾਅਦ ਇੱਕ ਸਾਡੀ ਈਦ ਉਲ ਅਜ਼ਹਾ ਹੋਣੀ ਆ। ਅੱਜ ਜਿਹੜੀ ਸਾਡੀ ਇਹ ਈਦ ਉਲ ਫਿਤਰ ਆ, ਇਸ ਮੌਕੇ ਤੇ ਅਸੀਂ ਨਮਾਜ਼ ਈਦ ਉਲ ਫਿਤਰ ਦੀ ਅਦਾ ਕਰਨ ਦੇ ਵਾਸਤੇ ਸਾਰਾ ਮੁਸਲਿਮ ਭਾਈਚਾਰਾ ਜਿਹੜਾ ਇੱਥੇ ਇਕੱਠਾ ਹੋਇਆ। ਅੱਲਾਹ ਤਬਾਰਕ ਵ ਤਆਲਾ ਤੋਂ ਅਸੀਂ ਆਪਣੇ ਖੁਦਾਵੰਦ ਕਰੀਮ ਤੋਂ, ਆਪਣੇ ਰੱਬ ਰਹੀਮ ਤੋਂ ਇਹ ਚੀਜ਼ ਲਈ ਇਕੱਠੇ ਹੋਏ ਆ, ਇਸ ਲਈ ਨਮਾਜ਼ ਅਦਾ ਕੀ ਕਿ ਸਾਡਾ ਜਿਹੜਾ ਮਾਹ ਰਮਜ਼ਾਨ ਮੁਬਾਰਕ ਦਾ ਮਹੀਨਾ ਗਿਆ, ਉਸ ਤੋਂ ਬਾਅਦ ਉਸ ਮਹੀਨੇ ਦੇ ਜਾਣ ਦੇ ਖੁਸ਼ੀ ਦੇ ਅੰਦਰ ਦੋ ਰਕਾਤ ਨਮਾਜ਼ ਜਿਹੜੀ ਈਦ ਉਲ ਫਿਤਰ ਅਸੀਂ ਪੜ੍ਹਦੇ ਆ ਔਰ ਮਾਹ ਰਮਜ਼ਾਨ ਮੁਬਾਰਕ ਦਾ ਜਿੰਨੇ ਸਾਡੀ ਕੋਈ ਗਲਤੀ ਕੋਤਾਹੀ ਹੋਈ ਹੁੰਦੀ ਆ, ਆਪਾਂ ਇਸ ਦੇ ਵਿੱਚ ਦੁਆ ਕਰਦੇ ਆ ਔਰ ਆਪਣੇ ਵਤਨ ਦੇ ਵਾਸਤੇ, ਆਪਣੇ ਲੋਕਾਂ ਦੇ ਵਾਸਤੇ, ਜਿੰਨੀ ਵੀ ਸਾਡੀ ਮਖਲੂਕ ਆ, ਦੁਨੀਆ ਦੇ ਉੱਪਰ ਇਨਸਾਨੀਅਤ ਆ, ਅਸੀਂ ਸਾਰਿਆਂ ਦੇ ਵਾਸਤੇ ਅਮਨ, ਚੈਨ ਔਰ ਸਕੂਨ ਦੀ ਜਿਹੜੀ ਆ ਉਹ ਦੁਆ ਕਰਦੇ ਆ। ਔਰ ਇਹ ਪਾਕ ਪਵਿੱਤਰ ਮਹੀਨੇ ਤੋਂ ਬਾਅਦ ਸਾਡੀ ਈਦ ਉਲ ਫਿਤਰ ਜਿਹੜੀ, ਉਹਦੇ ਵਿੱਚ ਅਸੀਂ ਇਕੱਠੇ ਹੋ ਕੇ ਨਮਾਜ਼ ਅਦਾ ਕਰਦੇ ਆਪਣੇ ਅੱਲਾ ਨੂੰ, ਆਪਣੇ ਰੱਬ ਨੂੰ ਰਾਜ਼ੀ ਕਰਨ ਦੇ ਵਾਸਤੇ। ਔਰ ਸਾਡੀ ਆਪਣੇ ਮੁਸਲਿਮ ਭਾਈਚਾਰੇ ਨੂੰ ਨਹੀਂ ਬਲਕਿ ਹਿੰਦੁਸਤਾਨ ਦੇ ਜਿਤਨੇ ਵੀ ਲੋਕ ਆ, ਜਿੰਨੇ ਵੀ ਹਿੰਦੁਸਤਾਨ ਦੇ ਵਿੱਚ ਵਸਨੀਕ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਭਾਈਚਾਰੇ ਆ ਔਰ ਅਸੀਂ ਈਦ ਉਲ ਫਿਤਰ ਦੀ ਮੁਬਾਰਕਬਾਦ ਦਿੰਦੇ ਆ ਆਪਣੇ ਵਤਨ ਦੇ ਲੋਕਾਂ ਨੂੰ, ਪੂਰੇ ਦੁਨੀਆ ਵਰਲਡ ਦੇ ਲੋਕਾਂ ਨੂੰ ਈਦ ਉਲ ਫਿਤਰ ਦੀ ਲੱਖ ਲੱਖ ਮੁਬਾਰਕਾਂ। ਸਾਰੇ ਚਾਹੇ ਉਹ ਹਿੰਦੂ ਆ, ਮੁਸਲਿਮ ਆ, ਸਿੱਖ ਆ, ਈਸਾਈ, ਅਸੀਂ ਸਾਰਿਆਂ ਦੇ ਨਾਲ ਸਾਂਝ ਆ। ਸਾਡੀ ਸਾਰਿਆਂ ਦੇ ਲਈ ਦੁਆਵਾਂ ਵਾ ਕਿ ਜਿਹੜੇ ਵੀ ਕੋਈ ਕਿਸੇ ਮੁਸ਼ਕਿਲਾਤ ਦੇ ਵਿੱਚ ਆ, ਅੱਲਾਹ ਤਬਾਰਕ ਵ ਤਆਲਾ ਉਹਨਾਂ ਦੀਆਂ ਮੁਸ਼ਕਿਲਾਂ ਨੂੰ ਹੱਲ ਕਰੇ। ਔਰ ਸਾਡੀ ਇਹ ਦੁਆਵਾਂ ਵਾ ਕਿ ਅੱਲਾਹ ਤਬਾਰਕ ਵ ਤਆਲਾ ਅਮਨ ਔਰ ਸਕੂਨ ਔਰ ਚੈਨ ਸਾਡੇ ਵਤਨ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਹਰ ਏਕ ਨੂੰ ਅਤਾ ਫਰਮਾਵੇ। ਅਸੀਂ ਆਪਸ ਦੇ ਵਿੱਚ ਭਾਈਚਾਰੇ ਦੀ ਸਾਂਝ ਦੇ ਨਾਲ ਇਕੱਠੇ ਰਹੀਏ ਇੱਕ ਗੁਲਾਬ ਦੀ ਤਰ੍ਹਾਂ। ਸੋ ਇੰਨਾ ਕਹਿੰਦਾ ਹੋਇਆ ਬਹੁਤ ਬਹੁਤ ਮੁਬਾਰਕ ਆ ਈਦ ਉਲ ਫਿਤਰ ਦੀ ਆਪ ਸਭ ਨੂੰ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ। ਅਸਲਾਮ ਅਲੈਕੁਮ ਵਰਹਿਮਤੁੱਲਾਹ।
ਅਸਲਾਮ ਵਾਲੇਕੁਮ ਜੀ ਪਹਿਲਾਂ ਸਾਰਿਆਂ ਨੂੰ, ਔਰ ਮੈਂ ਯਕੂਬ ਅਲੀ, ਜਨਰਲ ਸੈਕਟਰੀ, ਗੁੱਜਰ ਮਹਾਸਭਾ ਵੈਲਫੇਅਰ ਕਮੇਟੀ। ਅੱਜ ਈਦ ਦੀ ਨਮਾਜ਼ ਜਿਹੜੀ ਹੈ ਜ਼ਿਲ੍ਹਾ ਕਪੂਰਥਲਾ ਦੀ ਈਦਗਾਹ ਦੇ ਵਿੱਚ ਮਨਾਈ ਗਈ ਹੈ, ਜੋ ਕਿ ਬੱਸ ਸਟੈਂਡ ਦੇ ਨਜ਼ਦੀਕ ਆ, ਔਰ ਇਤਿਹਾਸਕ ਈਦਗਾਹ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮੁਸਲਮਾਨ ਭਾਈਚਾਰੇ ਦੇ ਲੋਕ ਇਕੱਠੇ ਹੋਏ ਔਰ ਇੱਥੇ ਦੁਆ ਕੀਤੀ ਗਈ, ਪੂਰੇ ਵਿਸ਼ਵ ਦੇ ਲਈ ਦੁਆ ਕੀਤੀ ਗਈ, ਹਿੰਦੁਸਤਾਨ ਦੇ ਲਈ ਦੁਆ ਕੀਤੀ ਗਈ ਔਰ ਫਿਲਸਤੀਨ ਦੇ ਲੋਕਾਂ ਦੇ ਵਾਸਤੇ ਦੁਆ ਕੀਤੀ ਗਈ ਔਰ ਜਿੰਨੇ ਵੀ ਮਜ਼ਲੂਮ ਨੇ, ਚਾਹੇ ਕਿਸੇ ਵੀ ਕਮਿਊਨਿਟੀ ਦੇ ਨੇ, ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਅੱਜ ਦੁਆ ਕੀਤੀ ਗਈ। ਔਰ ਅੱਜ ਬਹੁਤ ਹੀ ਪਵਿੱਤਰ ਦਿਹਾੜਾ ਹੈ, ਈਦ ਉਲ ਫਿਤਰ ਦਾ ਜਿਹੜਾ ਮੌਕਾ ਹੈ, ਔਰ ਸਾਰਿਆਂ ਨੂੰ ਮੈਂ ਇੱਕ ਵਾਰ ਫੇਰ ਈਦ ਉਲ ਫਿਤਰ ਦੀਆਂ ਬਹੁਤ ਬਹੁਤ ਮੁਬਾਰਕਬਾਦਾਂ ਪੇਸ਼ ਕਰਦਾ।
ਕੋਈ ਆਮ ਲੋਕਾਂ ਦੇ ਲਈ ਸੰਦੇਸ਼ ਕੋਈ ਦੇਣਾ ਚਾਹੁੰਦੇ ਹੋ ਤੁਸੀਂ?
ਆਮ ਲੋਕਾਂ ਦਾ ਸੰਦੇਸ਼ ਇਹ, ਦੇਖੋ ਜੀ, ਈਦ ਦਾ ਤਿਉਹਾਰ ਜੋ ਹੈ, ਇਹ ਇੱਕ ਪਿਆਰ ਦਾ ਸੁਨੇਹਾ ਦੇਣ ਵਾਲਾ ਤਿਉਹਾਰ ਹੈ। ਅਸੀਂ ਸਾਰੇ ਲੋਕਾਂ ਨੂੰ ਇਸ ਚੀਜ਼ ਦੀ ਅਪੀਲ ਕਰਦੇ ਹਾਂ ਕਿ ਈਦ ਜਿਹੜੀ ਹੈ ਗਰੀਬ ਦੀ ਵੀ ਹੈ, ਅਮੀਰ ਦੀ ਵੀ ਹੈ। ਇਸ ਦੇ ਵਿੱਚ ਸਾਡਾ ਇੱਕ ਨਿਜ਼ਾਮ ਹੈ ਕਿ ਸਦਕਾ, ਫਿਤਰਾ, ਜ਼ਕਾਤ ਜੋ ਹੈ ਉਹ ਅਸੀਂ ਦੇ ਕੇ ਗਰੀਬ ਲੋਕ ਜਿਹੜੇ ਆ ਸਾਡੇ ਨਾਲ ਸ਼ੁਮਾਰ ਹੋ ਜਾਣ, ਸਾਡੇ ਬਰਾਬਰ ਹੋ ਕੇ ਈਦ ਦੇ ਇਸ ਦਿਨ ਦਾ ਮਨਾਉਣ ਦੇ ਵਿੱਚ ਉਹ ਲੋਕ ਵੀ ਕਾਮਯਾਬ ਹੋਣ। ਅਸੀਂ ਸਾਰੇ ਜਿੰਨੇ ਵੀ ਲੋਕ ਜ਼ਕਾਤ, ਸਦਕਾ, ਫਿਤਰਾ ਦਿੰਦੇ ਨੇ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ, ਵੱਡੇ ਛੋਟਿਆਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ ਔਰ ਇੱਕ ਅੱਛਾ ਔਰ ਸੁਹਿਰਦ ਔਰ ਭਾਈਚਾਰਕ ਸਾਂਝ ਦਾ ਜਿਹੜਾ ਵੱਡਾ ਸੁਨੇਹਾ ਦਈਏ।